ਪਾਤਸ਼ਾਹ ਵਾਹਿਗੁਰੂ ਸੁੱਖ ਚੜ੍ਹਦੀ ਕਲਾ ਦੇ ਵਿੱਚ ਪਾਤਸ਼ਾਹ। ਜਿੰਨੇ ਵੀ ਮੇਰੇ ਭਰਾਵਾਂ ਨੇ, ਵੀਰਾਂ ਨੇ, ਭੈਣਾਂ ਨੇ ਆਲ ਵਰਲਡ ਦੇ ਵਿੱਚ ਪਰਿਵਾਰ ਲਈ ਅਰਦਾਸਾਂ ਕਰੀਆਂ ਵੀ ਪ੍ਰਮਾਤਮਾ ਇਹਨਾਂ ਨੂੰ ਪੁੱਤ ਬਖਸ਼, ਤੇ ਅੱਜ ਸਾਰਿਆਂ ਦੀ ਦੁਆ ਦੇ ਸਦਕੇ ਅੱਜ ਸਾਡੇ ਵਿੱਚ ਫੇਰ ਸਾਡਾ ਸਿੱਧੂ ਬਾਈ ਵਾਪਸ ਮੁੜ ਕੇ ਆਇਆਗਾ। ਜਿੱਥੋਂ ਤੱਕ ਸੰਗਤਾਂ ਬਾਈ ਨੂੰ, ਸਿੱਧੂ ਨੂੰ ਪਿਆਰ ਕਰਦੀਆਂ ਸੀ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਤੇ ਜਿੱਤ ਗੁਰੂ ਘਰ ਜਾਇਓ, ਜਿੱਥੇ ਵੀ ਜਾਓ, ਮੰਦਰ ਗੁਰੂ ਘਰ ਜਿੱਥੇ ਵੀ ਜਾਓ ਤੇ ਅਰਦਾਸ ਕਰਿਓ ਵੀ ਤੰਦਰੁਸਤ ਤੇ ਵੱਡੀਆਂ ਉਮਰਾਂ ਬਖਸ਼ੇ ਜੀ। ਹੈਂ?
ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ੇ।
ਤਾਂ ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਤੰਦਰੁਸਤੀ ਤੱਕ ਜ਼ਰੂਰ ਕਰੋ। ਅੱਜ ਬੜੀ ਖੁਸ਼ੀ ਦੀ ਗੱਲ ਆ, ਬਹੁਤ ਖੁਸ਼ੀ, ਦੱਸ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ, ਨਰਵਸ ਆ, ਹੱਥ ਵੀ ਕੰਬਦੇ ਆ, ਨਰਵਸ ਆ ਵੀ ਐਦੂ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ।
ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ, ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ, ਪੂਰੇ ਬਾਬਾ ਨਾਨਕ ਮਗਰ ਸੰਗਤਾਂ ਬਥੇਰੀਆਂ। ਅੱਗੇ ਤਾਂ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੁਣ ਪਕਾਈਆਂ ਪੂਰੀਆਂ ਨੀ ਸਾਡੀਆਂ ਹੋਈਆਂ ਮੁਰਾਦਾਂ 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 ਪੂਰੀਆਂ ਨੀ।
ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ।
ਰੋਜ਼ ਰੋਜ਼ ਨੀ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨੀ ਆਉਣੇ ਦਿਨ ਖੁਸ਼ੀਆਂ ਦੇ।
ਧਰਤੀ ਨਸੀਬਾਂ ਵਾਲੀ
ਕਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਕਰ ਗਿੱਧਾ ਪਵੇ, ਧਰਤੀ ਨਸੀਬਾਂ ਵਾਲੀ ਕਰ ਗਿੱਧਾ ਪਵੇ।
ਵੀਰਾ ਤੂੰ ਆਉਣੋਂ ਹਟ ਗਿਆ ਮਨ ਆਈ ਤੇਰੇ ਵੇ ਵੀਰਾਂ ਬਾਝ ਨੀ ਸੌਂਦੀਆਂ ਭੈਣਾਂ, ਵੀਰਾਂ ਬਾਝ ਨੀ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਬਾਹਰ ਬਾਹਰ ਤੇਰੇ ਘਰ ਵੇ ਵੀਰ ਨਾ, ਬਾਹਰ ਬਾਹਰ ਤੇਰੇ ਘਰ ਵੇ ਵੀਰ ਨਾ, ਕੱਢਣ ਕਸੀਦੇ ਆਵਾਂ ਵੇ ਤੂੰ ਤਾਂ ਮੈਨੂੰ ਮਨੋਂ ਵਸਾਰਿਆ, ਤੂੰ ਤਾਂ ਮੈਨੂੰ ਮਨੋਂ ਵਸਾਰਿਆ, ਮੈਂ ਨਾ ਚਿੱਤੋਂ ਭੁਲਾਵਾਂ ਉਡੀਕਾਂ ਵੀਰ ਦੀਆਂ।
ਜਾਗਦਾ ਲਾਵਾਂ ਉਡੀਕਾਂ ਵੀਰ ਦੀਆਂ, ਜਾਗਦਾ ਲਾਵਾਂ ਉਡੀਕਾਂ ਵੀਰ ਦੀਆਂ, ਜਾਗਦਾ।
ਕੋਈ ਪਾ ਦੋ ਜੀ। ਬੋਲੋ।
ਸੱਤ ਸੂਏ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ ਸੂਏ ਦੀ ਆਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ ਸੂਏ ਦੀ ਆਵੇ।
ਚਲੋ ਇੰਨੀ ਭੇਜ।
ਆਈ ਬਾਬਾ ਨਾਨਕਾ ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ।